ਸਤ ਸ੍ਰੀ ਵਾਹੇ ਗੁਰਜੀ ਕੀ ਸੋ ਭਰਾਓ ਬੜੇ ਹੀ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਲੱਗੇ ਆ ਉਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਸੜਕ ਇਹ ਤਰਨ ਤਰਨ ਰੋਡ ਆ ਸ੍ਰੀ ਅਮਰਸਾ ਸਾਹਿਬ ਤਰਨ ਤਰਨ ਰੋਡ ਔਰ ਲੱਗੇ ਪਵਿੱਤਰ ਸ਼ਹੀਦਾਂ ਦਾ ਸਥਾਨ ਆ ਬਾਬਾ ਨੋਟ ਸਿੰਘ ਜੀ ਦਾ ਔਰ ਉਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਹੀ ਜਿਹੜੇ ਇੱਥੇ ਲੋਕ ਕੱਲਣ ਡਿਆ ਬਚਣ ਡਿਆ ਕਿਉਂਕਿ ਸਰਕਾਰ ਤੇ ਪ੍ਰਸ਼ਾਸਨ ਦੀਆਂ ਨਾਕਾਮੀਆਂ ਤੇ ਨਲਾਇਕੀਆਂ ਜੋ ਕੱਲ ਬਠਿੰਡੇ ਦੇ ਵਿੱਚ ਤੁਸੀਂ ਦੇਖਿਆ ਔਰ ਸਾਹਮਣੇ ਮੇਰੇ ਕੋਲ ਸਾਰੇ ਦਾ ਸਾਰਾ ਜਿਹੜਾ ਐਂਗਲ ਲੱਗੇ ਸਪੋਰਟ ਆ ਉਹ ਧੱਸਿਆ ਵਾ ਔਰ ਕੋਈ ਨਾ ਕੋਈ ਵੱਡਾ ਹਾਸਾ ਜਿਹੜਾ ਉਸ ਦੀ ਵੇਟ ਕਰ ਰਹੀ ਹੈ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀ ਕਿ ਕੋਈ ਹਾਸਾ ਹੋਵੇ ਤੇ ਅਸੀਂ ਉੱਥੇ ਜਾਈਏ ਤੇ ਮੁਆਵਜ਼ਾ ਦਈਏ ਅੱਜ ਸਾਡੇ ਦੇਸ਼ ਤੇ ਸਾਡੀ ਸਟੇਟ 'ਚ ਮੈਨੂੰ ਲੱਗਦਾ ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਰਹਿ ਗਿਆ ਟੋਲ ਪਲਾਜੇ ਐਨ ਐਚ ਏ ਧੜਾ ਧੜਾ ਟੋਲ ਪਲਾਜੇ ਲਾਈ ਜਾਂਦਾ ਪੀ ਡਬਲਯੂ ਡੀ ਟੋਲ ਪਲਾਜੇ ਲਾਈ ਜਾਂਦੀ ਉਹ ਤੁਹਾਨੂੰ ਉਹ ਦੀਦੇ ਆ ਤੇ ਜਿਹੜੇ ਚੱਲਣ ਵਾਲੇ ਲੋਕ ਆ ਉਹਨਾਂ ਦੀ ਜਾਨ ਦੀ ਮਾਲ ਦੀ ਰਾਖੀ ਕਿੰਨੇ ਕਰਨੀ ਆ ਉਹ ਨਹੀਂ ਦੀਦੇ ਆ ਤੁਹਾਨੂੰ ਸੜਕਾਂ ਦੇ ਕਿਨਾਰਿਆਂ ਤੇ ਆ ਨਹੀਂ ਦੀਦੇ ਕਿ ਸੇਫਟੀ ਪੁਆਇੰਟ ਵੀ ਤੁਸੀਂ ਬਣਾਉਣੇ ਆ ਇਹ ਕਿੰਨਾ ਕੁ ਕੰਮ ਆ ਕਿਤੇ ਉੱਤੇ ਹੰਦਲ ਜਿਹੜੇ ਆ ਬਿਲਡਿੰਗ ਹੀ ਕਰਨੇ ਹੁੰਦੇ ਆ ਉਹ ਸਾਰੇ ਕਿਤੇ ਵੱਜਿਆ ਧਸ ਗਿਆ ਤੇ ਇੱਥੇ ਪਿਛਲੇ ਸਾਲ ਬਹੁਤ ਵੱਡਾ ਹਾਸਾ ਹੋਇਆ ਸੀ ਤੇ ਇਸ ਸਾਲ ਜਿਹੜੀ ਵੇਟ ਕਰ ਰਹੇ ਆ ਇਸ ਸਾਲ ਵੇਟ ਕਰ ਰਹੇ ਆ ਵੀ ਕੋਈ ਹਾਸਾ ਹੋਵੇ ਘਰਾਂ ਦੇ ਵਿੱਚ ਕਿੰਨੇ ਕੁ ਜੀ ਰਹੇ ਕਿ ਸਾਨੂੰ ਸੰਤੁਸ਼ਟੀ ਉਦੋਂ ਮਿਲਦੀ ਜਦੋਂ ਕਿਸੇ ਘਰ ਦਾ ਚਰਾਗ ਬੁੱਝ ਜੇ ਸੋ ਰੱਬ ਦਾ ਵਾਸਤਾ ਦੇਲ ਧਿਆਨ ਦਿਓ ਮੈਂ ਅੰਮ੍ਰਿਤਸਰ ਦੇ ਮੈਡਮ ਡੀਸੀ ਨੂੰ ਕਹਿਣਾ ਚਾਹੁੰਦਾ ਔਰ ਇੱਥੋਂ ਦੇ ਨਮਾਇੰਦਿਆਂ ਨੂੰ ਕਹਿਣਾ ਚਾਹੁੰਦਾ ਕਿ ਇੱਥੇ ਆ ਕੇ ਵਿਜ਼ਿਟ ਕਰਕੇ ਧਿਆਨ ਦੇਖੋ ਕਿਦਾਂ ਦਾ ਹੁਣ ਸਵੇਰੇ ਧੁੰਦ ਪੈਂਦੀ ਲੋਕਾਂ ਨੇ ਆਪਣੇ ਕਾਰੋਬਾਰਾਂ ਲਈ ਆਉਣਾ ਹੁੰਦਾ ਤੇ ਜੇ ਕੋਈ ਹਾਸਾ ਇੱਥੇ ਹੋ ਗਿਆ ਤੇ ਜੁੰਮੇਵਾਰ ਕੌਣ ਹੋਊਗਾ ਤੁਹਾਡਾ ਕੀ ਜਾਣਾ ਕਿਸੇ ਦਾ ਤੁਸੀਂ ਤੇ ਹੌਲੀ ਜੇ ਆਉਣਾ ਇੱਕ ਨੌਕਰੀ ਤੇ 1 ਕਰੋੜ ਰੁਪਿਆ ਅਨਾਉਂਸ ਕਰ ਦੇਣਾ ਤੇ ਹੌਲੀ ਜੇ ਟਵਿੱਟਰ ਤੇ ਲਿਖ ਦੇਣਾ ਤੇ ਬੜਾ ਮਾੜਾ ਹੋਇਆ ਸੀ ਦੁੱਖ ਪ੍ਰਗਟ ਕਰਦੇ ਆ ਉਹਨਾਂ ਘਰਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਬੁੱਝ ਜਾਂਦੇ ਆ ਉਹੀ ਕਮਾਉਣ ਵਾਲਾ ਹੁੰਦਾ ਬੰਦਾ ਉਹਨਾਂ ਦੇ ਘਰਾਂ 'ਚ ਤੇ ਉਹੀ ਚਲਿਆ ਗਿਆ ਕਿਉਂ ਲੋਕਾਂ ਨੂੰ ਅਨਾਦ ਬਣਾਉਣਾ ਇਹ ਤੋਂ ਪਹਿਲਾਂ ਆਪਾਂ ਸੁਧਰ ਜਾਈਏ ਔਰ ਇਹ ਜਿਹੜਾ ਵੇਲਾ ਸਾਡੇ ਕੋਲ ਖੁੱਸ ਨਾ ਜਾਵੇ ਉਹਨੂੰ ਅਸੀਂ ਸੰਭਾਲ ਲਈਏ ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ ਔਰ ਇਹ ਜਿਹੜਾ ਆਲੇ ਦੁਆਲੇ ਕਿਹੜੀ ਐਂਗਲ ਦੇਖ ਰਹੇ ਹੋ ਤਸਗੇ ਆ ਹੱਥ ਜੋੜ ਕੇ ਬੇਨਤੀ ਹੈ ਛੇਤੀ ਤੋਂ ਛੇਤੀ ਠੀਕ ਕਰੋ ਕੋਈ ਵੱਡਾ ਹਾਸਾ ਨਾ ਹੋ ਜੇ ਤੇ ਮਹਾਰੇ ਦੀ ਕਿਰਪਾ ਕਹਿ ਲੋ ਸ਼ਿਦਾਂ ਸਿੰਘਾਂ ਦੀ ਇੱਥੇ ਬਚਾਵਾ ਨਹੀਂ ਤੇ ਜਿਸ ਹਾਵ ਨਾਲ ਧੁੰਦ ਪੈਂਦੀ ਸਵੇਰੇ ਕੋਈ ਹਾਸਾ ਨਾ ਹੋ ਜੇ ਸੋ ਰੱਬ ਦਾ ਵਾਸਤਾ ਇਹਦੇ 'ਤੇ ਧਿਆਨ ਜ਼ਰੂਰ ਦਿਓ ਔਰ ਮੀਡੀਆ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਵੀ ਉਹ ਹੋਰ ਖਬਰਾਂ ਵੀ ਆਪਾਂ ਵਿਖਾਉਣੇ ਆ ਆ ਵੀ ਵਿਖਾਓ ਤੋਂ ਦੇਖ ਕਰਕੇ ਕੀ ਪਤਾ ਕਿਸੇ ਦੀ ਜਾਨ ਹੀ ਸੁਰੱਖਿਅਤ ਹੋ ਜੇ ਕਿਸੇ ਦੀ ਜਾਨ ਵੱਜੇ ਤਦੋਂ ਦਵਾਵਾ ਦੇਣ ਕੇ ਲੋਕ ਸੋ ਮੇਰੀ ਹੱਥ ਜੋੜ ਕੇ ਬੇਨਤੀ ਸੀਐਮ ਸਾਹਿਬ ਨੂੰ ਔਰ ਇੱਥੋਂ ਦੇ ਪੰਜੇ ਵਿਧਾਇਕਾਂ ਨੂੰ ਔਰ ਸਾਰਿਆਂ ਨੂੰ ਜਿਹੜੇ ਲੀਡਰ ਜਿਹੜੇ ਜਾਂਦੇ ਆ ਕਨੇ ਕਨੇ ਸਿਕਿਉਰਟੀਆਂ ਲੈ ਕੇ ਉਪਰਾਹ ਤੁਹਾਨੂੰ ਦੋਟੀਆਂ ਲੋਕਾਂ ਦੇ ਟੈਕਸ ਦੇ ਪੈਸਿਆਂ ਨੇ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਤੁਹਾਨੂੰ ਵੀ ਉਹਨਾਂ ਤੇ ਅਸਪਰਸ਼ੀਆਂ ਮਿਲਦੀਆਂ ਉਹ ਇਨਾਲ ਵੀ ਧਿਆਨ ਦਿਓ ਕਿ ਲੋਕ ਤੁਹਾਨੂੰ ਵੋਟਾਂ ਪਾ ਕੇ ਚੁਣਦੇ ਨੇ ਤੁਸੀਂ ਇਹਨਾਂ ਨੂੰ ਕੀ ਦਿੰਦੇ ਜੇ ਆ ਮੌਤ ਆ ਸੜਕਾਂ ਤੇ ਮੌਤ ਆ ਮੇਰੀ ਜਿਹੜੀ ਤੁਸੀਂ ਦੇ ਰਹੇ ਸਾਨੂੰ ਤੋਂ ਰੱਬ ਦਾ ਵਾਸਤਾ ਧਿਆਨ ਦਿਓ ਔਰ ਇਹਨੂੰ ਠੀਕ ਕਰਾਓ ਬਹੁਤ ਬਹੁਤ ਧੰਨਵਾਦ